ਕੌਮੀ ਅਧਿਆਪਕ ਪੁਰਸਕਾਰ ਜੇਤੂ ਅਧਿਆਪਕ Rajinder Singh Insan ਪੰਜ ਸਤੰਬਰ ਨੂੰ ਰਾਸ਼ਟਰਪਤੀ droupadi murmu ਹੱਥੋਂ ਪੁਰਸਕਾਰ ਪ੍ਰਾਪਤ ਕਰਕੇ ਅੱਜ ਆਪਣੇ ਸ਼ਹਿਰ ਜ਼ਿਲ੍ਹਾ ਬਠਿੰਡਾ ਦੇ ਗੋਨਿਆਣਾ ਮੰਡੀ ਪੁੱਜ ਗਏ ਹਨ। ਗੋਨਿਆਣਾ ਮੰਡੀ ਪੁੱਜਣ ਉੱਤੇ ਸ਼ਹਿਰ ਵਾਸੀਆਂ, ਸਾਧ ਸੰਗਤ ਅਤੇ ਪਤਵੰਤਿਆਂ ਵੱਲੋਂ ਉਹਨਾਂ ਦਾ ਭਰਵਾਂ ਸਵਾਗਤ ਕੀਤਾ ਗਿਆ। ਇਸ ਮੌਕੇ Rajinder Singh Insan ਨੇ ਗੱਡੀ ਵਿੱਚ ਖੜੇ ਹੋ ਕੇ ਸ਼ਹਿਰ ਵਾਸੀਆਂ ਦਾ ਸਵਾਗਤ ਕਬੂਲਿਆ। ਸ਼ਹਿਰ ਵਾਸੀਆਂ ਨੇ ਉਹਨਾਂ ਨੂੰ ਨੋਟਾਂ ਦੇ ਹਾਰ ਅਤੇ ਗੁਲਦਸਤੇ ਦੇ ਕੇ ਇਹ ਪੁਰਸਕਾਰ ਜਿੱਤਣ ਦੀ ਵਧਾਈ ਦਿੱਤੀ। Rajinder Singh Insan Satnam ji Green S Welfare ਸੰਗਠਨ ਦੇ ਮੈਂਬਰ ਹਨ ਤੇ ਉਹਨਾਂ ਦੀ ਇਸ ਪ੍ਰਾਪਤੀ ਉੱਤੇ ਸਤਨਾਮ ਜੀ ਗ੍ਰੀਨ ਐਸ ਵੈਲਫੇਅਰ ਸੰਗਠਨ ਦੇ ਮੈਂਬਰ ਵੱਡੀ ਗਿਣਤੀ 'ਚ ਪੁੱਜੇ। ਢੋਲ ਦੀ ਥਾਪ ਉੱਤੇ ਹਰ ਕਿਸੇ ਦੇ ਪੱਬ ਥਿਰਕ ਰਹੇ ਸਨ। ਦੱਸਣਯੋਗ ਹੈ ਕਿ ਅਧਿਆਪਕ Rajinder Singh Insan school 'ਚ ਬੱਚਿਆਂ ਨੂੰ ਪੜ੍ਹਾਉਣ ਤੋਂ ਇਲਾਵਾ ਸਕੂਲ ਦੀ ਬਿਹਤਰੀ ਲਈ ਲਗਾਤਾਰ ਜੁਟੇ ਰਹਿੰਦੇ ਹਨ, ਜਿਸ ਦੇ ਸਿੱਟੇ ਵਜੋਂ ਹੀ ਉਹ ਇਹ ਪੁਰਸਕਾਰ ਹਾਸਲ ਕਰਨ 'ਚ ਕਾਮਯਾਬ ਹੋਏ ਨੇ। ਸਰੋਤਿਆਂ ਨੂੰ ਦੱਸ ਦਈਏ ਕਿ Rajinder Singh Insan ਦੇ ਹੁਣ ਤੱਕ ਦੇ ਅਧਿਆਪਨ ਕੈਰੀਅਰ ਬਾਰੇ ਤੇ ਸਕੂਲਾਂ ਪ੍ਰਤੀ ਇੰਨੀ ਤਨਦੇਹੀ ਨਾਲ ਡਿਊਟੀ ਕਰਨ ਦਾ ਜਜ਼ਬਾ ਕਿੱਥੋਂ ਪੈਦਾ ਹੋਇਆ, ਇਸ ਸੰਬੰਧ ਵਿੱਚ ਛੇਤੀ ਹੀ ਵਿਸਥਾਰਪੂਰਵਕ ਇੰਟਰਵਿਊ ਤੁਹਾਡੇ ਨਾਲ ਸਾਂਝੀ ਕਰਾਂਗੇ। Rajinder Singh Insan ਦੀ ਇਸ ਪ੍ਰਾਪਤੀ ਉੱਤੇ ਉਹਨਾਂ ਨੂੰ ਤੁਸੀਂ ਆਪਣੀ ਵਧਾਈ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਦੇ ਸਕਦੇ ਹੋ।
ਬਿਲਕੁਲ ਮੇਰੇ ਗੁਰੂ ਜੀ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਦੀ ਪਾਵਨ ਪ੍ਰੇਰਨਾ ਹੈ, ਜਿਨ੍ਹਾਂ ਦੇ ਚੱਲਦਿਆਂ ਮੈਂ ਇਹਨਾਂ ਡੈਡੀਕੇਸ਼ਨ ਨਾਲ ਆਪਣੀ ਡਿਊਟੀ ਨੂੰ ਨਿਭਾ ਪਾਇਆ। ਉਹਨਾਂ ਨੇ ਇੱਕ ਇੱਕ ਚੀਜ਼ ਮੈਨੂੰ ਸਿਖਾਈ ਹੈ ਆਪਣੇ ਸਤਸੰਗਾਂ ਦੇ ਜ਼ਰੀਏ, ਆਪਣੇ ਅਨਮੋਲ ਵਚਨਾਂ ਦੇ ਜ਼ਰੀਏ, ਜਿਨ੍ਹਾਂ ਦੀ ਸਿੱਖਿਆ ਨਾਲ ਮੈਨੂੰ ਆਪਣੀ ਜ਼ਿੰਦਗੀ ਜਿਉਣ ਦਾ ਢੰਗ ਵੀ ਮਿਲਿਆ, ਨਾਲ ਆਪਣੀ ਡਿਊਟੀ ਨੂੰ ਵਧੀਆ ਢੰਗ ਨਾਲ ਨਿਭਾਉਣ ਦਾ ਮੈਨੂੰ ਆਈਡੀਏ ਦਿੱਤੇ ਉਹਨਾਂ ਨੇ। ਜੱਟੂ ਇੰਜੀਨੀਅਰ ਫਿਲਮ ਨੂੰ ਜੇ ਕੋਈ ਅਧਿਆਪਕ ਦੇਖ ਲੇ ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜਾਂਦਾ ਕਿ ਇੱਕ ਅਧਿਆਪਕ ਦੀ ਅਸਲੀ ਤਾਕਤ ਕੀ ਹੈ। ਇੱਕ ਅਧਿਆਪਕ ਜੇ ਚਾਹੇ ਤਾਂ ਉਹ ਸਕੂਲ ਨਹੀਂ, ਉਹ ਪੂਰੇ ਪਿੰਡ ਨੂੰ ਸੁਧਾਰ ਸਕਦਾ ਹੈ, ਪੂਰੇ ਦੇਸ਼ ਨੂੰ ਸੁਧਾਰ ਸਕਦਾ ਹੈ, ਤਾਂ ਉਹਦੇ 'ਚ ਆਪਣਾ ਯੋਗਦਾਨ ਪਾ ਸਕਦਾ। ਸੋ ਮੇਰਾ ਮੇਰੇ ਵੱਲੋਂ ਆਪਣਾ ਨਿਮਾਣਾ ਜਿਹਾ ਯੋਗਦਾਨ ਜੇ ਪਾਇਆ ਗਿਆ ਤਾਂ ਉਹਦੇ ਪਿੱਛੇ ਸਾਰਾ ਸਾਰਾ ਹੱਥ ਹੈ ਜਿਹੜਾ ਉਹ ਪੂਜਨੀਕ ਗੁਰੂ ਜੀ ਦਾ। ਮੈਂ ਤਹਿ ਦਿਲੋਂ ਧੰਨਵਾਦ ਕਰਦਾ ਕਿ ਅੱਜ ਜੋ ਤੁਸੀਂ ਇਹ ਪਿਆਰ ਦੇਖ ਰਹੇ ਹੋ, ਰਾਸ਼ਟਰਪਤੀ ਜੀ ਨੇ ਜੋ ਸਨਮਾਨ ਦਿੱਤਾ ਹੈ, ਇੱਕ ਛੋਟੇ ਜਿਹੇ ਸਕੂਲ ਤੋਂ ਲੈ ਕੇ ਦੇਸ਼ ਦੀ ਰਾਜਧਾਨੀ ਤੱਕ ਦਾ ਸਫ਼ਰ ਜੋ ਮੈਂ ਤੈਅ ਕੀਤਾ, ਉਹ ਸਿਰਫ ਗੁਰੂ ਜੀ ਦੀ ਪੂਰੀ ਪੂਰੀ ਪ੍ਰੇਰਨਾ ਸਦਕਾ ਹੀ ਹੈ। ਇਹ ਗੁਰੂ ਜੀ ਦਾ ਆਸ਼ੀਰਵਾਦ ਮੈਂ ਇਹਨੂੰ ਕਹਿ ਸਕਦਾ।
ਗੋਨਿਆਣਾ ਮੰਡੀ ਤੋਂ ਸੱਚ ਕਹੂੰ ਲਈ ਜਗਤਾਰ ਜੱਗਾ ਦੇ ਨਾਲ ਸੁਖਜੀਤ ਮਾਨ।